ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਨੇ ਬਾਈ?
ਵਧੀਆ ਜੀ।
ਬਾਈ, ਨਾਂ ਦੱਸ ਦਿਓ ਪਹਿਲਾਂ ਆਪਣਾ।
ਮੇਰਾ ਨਾਮ ਜਸਮੀਤ ਸਿੰਘ ਹੈ ਜੀ।
ਠੀਕ ਆ ਬਾਈ ਜੀ।
ਸਾਡਾ self help group Shri Guru Nanak Dev ji self help group ਵੱਲੋਂ ਲੱਗਦੀ ਹੈ ਜੀ ਸਟਾਲ।
ਠੀਕ ਆ ਬਾਈ ਜੀ। ਕੀ ਲੈ ਕੇ ਆਏ ਆਪਾਂ?
ਹੈ ਜੀ?
ਕੀ ਲੈ ਕੇ ਆਏ ਆਪਾਂ ਬਾਈ ਮਹਾਂ?
ਅੱਜ ਜੀ ਆਪਣੇ ਲਵੇ ਚੂਰਨ ਨੇ ਜੀ, ਮਸਾਲੇ ਨੇ ਜੀ ਤੇ ਅਚਾਰ ਨੇ ਜੀ।
ਅਚਾਰ ਨੇ ਬਾਈ ਜੀ।
ਹਾਂਜੀ।
ਇਹ ਅਚਾਰ ਪਹਿਲਾਂ ਇਹਨਾਂ ਦੱਸ ਦਿਓ ਬਾਈ।
ਇਹ ਅਚਾਰ ਜੀ ਆਪਣੇ ਲਵੇ ਅਦਰਕ ਦਾ ਆ ਜਾਂਦਾ ਜੀ।
ਠੀਕ ਆ ਬਾਈ ਜੀ।
ਹਰੀਆਂ ਮਿਰਚਾਂ ਦਾ, ਅੰਬ ਦਾ ਆ ਜਾਂਦਾ ਜੀ ਤੇ ਖੱਟੇ ਮਿੱਠੇ ਨਿੰਬੂ ਦਾ ਆ ਜਾਂਦਾ ਜੀ।
ਠੀਕ ਆ ਬਾਈ ਜੀ।
ਤੇ ਲਾਲ ਮਿਰਚਾਂ ਦਾ ਆ ਜਾਂਦਾ ਜੀ।
ਤੇ ਆਹ ਕੀ ਚੀਜ਼ ਆ ਬਾਈ?
ਇਹ ਚੀਜ਼ ਜੀ ਜਿਉਂ ਸੇਵੀਆਂ ਕਹਿੰਦੇ ਨੇ ਜੀ ਇਹਨੂੰ। ਇਹ ਪਹਿਲਾਂ ਪੁਰਾਣੇ ਸਮੇਂ 'ਚ ਮਤਲਬ ਵੀ ਪਹਿਲਾਂ ਆਪਣੇ ਵੱਟਦੇ ਹੁੰਦੇ ਸੀਗੇ ਜਿਉਂ ਸੇਵੀਆਂ, ਹੁਣ ਤਾਂ ਚਲੋ ਵੱਡੀਆਂ ਸੇਵੀਆਂ ਵੱਟਣ ਲੱਗ ਗਏ।
ਜੀ ਬਾਈ ਜੀ।
ਉਹ ਹੁਣ ਪਹਿਲਾਂ ਜਿਉਂ ਸੇਵੀਆਂ ਵੱਟਦੇ ਹੁੰਦੇ ਸੀਗੇ ਤੇ ਮਿਹਨਤ ਬਹੁਤ ਲੱਗਦੀ।
ਇਹ ਸਾਰੇ ਨੈਚੁਰਲ ਨੇ ਬਾਈ ਸਾਰੀ ਚੀਜ਼ਾਂ?
ਹੈਂ ਜੀ?
ਨੈਚੁਰਲ ਨੇ ਸਾਰੀਆਂ ਚੀਜ਼ਾਂ ਬਾਈ?
ਹਾਂਜੀ, ਸਾਰੀਆਂ ਨੈਚੁਰਲ ਨੇ ਜੀ।
ਨੈਚੁਰਲ ਨੇ ਬਾਈ ਜੀ।
ਸਾਰੀਆਂ ਘਰੇ ਬਣਾਈ ਚੀਜ਼ਾਂ ਨੇ ਜੀ।
ਠੀਕ ਆ ਬਾਈ ਜੀ। ਆਹ ਕੀ ਚੀਜ਼ ਆ ਬਾਈ?
ਆਰਗੈਨਿਕ ਚੀਜ਼ ਹੈ ਜੀ ਇਹ। ਜਿਵੇਂ ਆਪਾਂ ਕਹਿ ਦਿੰਦੇ ਆ ਉਹ ਪਕੌੜੇ ਹੁੰਦੇ ਨੇ, ਜਿਹੜੇ ਗਿਰੀਆਂ ਹੁੰਦੀਆਂ ਨੇ, ਗਿਰੀ ਪਕੌੜਾ, ਉਹ ਆ ਜੀ। ਇਹ ਸਰੋਂ ਦੇ ਤੇਲ 'ਚ ਤਿਆਰ ਕੀਤੇ ਹੋਏ ਨੇ ਜੀ।
ਸਰੋਂ ਦੇ ਤੇਲ ਚ ਬਾਈ।
ਹਾਂਜੀ।
ਤੇ ਬਾਈ ਆਹ ਕੀ ਚੀਜ਼ ਚੂਰਨ ਪਿਆ ਬਾਈ ਜਿਹੜਾ ਇਹ?
ਇਹ ਜੀ ਆਪਣੇ ਲਵੇ ਚਾਹ ਮਸਾਲਾ ਆ ਜਾਂਦਾ ਜੀ। ਇਹਦੇ ਵਿੱਚ ਜਿਹੜੇ ਵੀ ਚਾਹ 'ਚ ਮਸਾਲੇ ਪੈਂਦੇ ਨੇ, ਉਹਨਾਂ ਦਾ ਸਾਰਾ ਦਾ ਰਗੜ ਕੇ ਬਣਾਇਆ ਹੋਇਆ ਉਹਨੂੰ ਮਿਸ਼ਰਣ।
ਇਹ ਚਾਹ ਚ ਪੈਂਦਾ ਬਾਈ?
ਹਾਂਜੀ, ਇਹ ਚਾਹ 'ਚ ਪੈਂਦਾ।
ਇਹ ਵੀ ਨੈਚੁਰਲ ਆ ਬਾਈ ਸਾਰਾ?
ਹਾਂਜੀ, ਸਾਰਾ ਨੈਚੁਰਲ ਹੈ ਜੀ। ਦਾਲਚੀਨੀ ਵਗੈਰਾ ਪਾ ਕੇ, ਛੋਟੀ ਇਲਾਇਚੀ, ਵੱਡੀ ਇਲਾਇਚੀ, ਸਭ ਕੁਝ ਪਾ ਕੇ ਬਣਾਇਆ ਹੋਇਆ ਵੀਰੇ।
ਠੀਕ ਆ ਬਾਈ ਜੀ। ਤੇ ਆਹ ਕੀ ਚੀਜ਼ ਪਈ ਹੈ ਨੇ ਬਾਈ?
ਇਹ ਵੀਰੇ ਕੌੜ ਤੁੰਬਾ ਚੂਰਨ ਹੈ ਜੀ।
ਜੀ ਬਾਈ।
ਇਹ ਕੌੜ ਤੁੰਬਾ ਚੂਰਨ ਸਭ ਤੋਂ ਬੈਸਟ ਹੁੰਦਾ ਜੀ ਲੀਵਰ ਲਈ।
ਜੀ ਬਾਈ।
ਪੇਟ ਦੀਆਂ ਸਾਰੀਆਂ ਬਿਮਾਰੀਆਂ ਨੂੰ ਸੈੱਟ ਕਰਦਾ ਜੀ ਇਹ।
ਠੀਕ ਹੈ ਬਾਈ।
ਪੇਟ ਦਰਦ, ਗੈਸ, ਕਬਜ਼, ਠੀਕ ਹੈ ਜੀ, ਇਹ ਸਾਰਾ ਕੁਝ ਸੈੱਟ ਕਰਦਾ ਜੀ। ਸ਼ੂਗਰ ਵਾਲਾ ਬੰਦਾ ਵੀ ਲੈ ਸਕਦਾ ਜੀ।
ਲੈ ਸਕਦਾ ਬਾਈ ਜੀ।
ਸ਼ੂਗਰ ਨੂੰ ਕੰਟਰੋਲ ਕਰਦਾ ਜੀ।
ਠੀਕ ਆ ਬਾਈ, ਠੀਕ ਹੈ। ਤੇ
ਇਹ ਸਾਰਾ ਆਪਣੇ ਲਵੇ ਕੌੜ ਤੁੰਬਾ ਜੀ।
ਕੌੜ ਤੁੰਬਾ ਬਾਈ ਜੀ।
ਹਾਂ ਜੀ, ਹਾਂ ਜੀ, ਕੌੜ ਤੁੰਬਾ ਚੂਰਨ।
ਇਹ ਚੂਰਨ ਬਣਾਇਆ ਹੋਇਆ ਬਾਈ ਕੌੜ ਤੁੰਬਾ? ਠੀਕ ਆ ਬਾਈ ਜੀ।
ਆਹ ਆਪਣੇ ਲਵੇ ਦਹੀਂ ਲੱਸੀ ਵਾਲਾ ਮਸਾਲਾ ਜੀ।
ਜੀ ਬਾਈ, ਦਹੀਂ ਲੱਸੀ ਵਾਲਾ ਬਾਈ?
ਦਹੀਂ ਲੱਸੀ ਚ ਪੈ ਸਕਦਾ ਜੀ ਇਹ, ਵਧੀਆ ਸਾਰਾ ਕੁਝ ਪਾ ਕੇ ਬਣਾਇਆ ਹੋਇਆ, ਜਿਹੜਾ ਆਪਾਂ ਚਾਟ ਵਗੈਰਾ ਤੇ ਪਾਉਣਾ, ਚਾਟ ਮਸਾਲਾ ਜਿਵੇਂ ਸਮਝ ਲਓ।
ਠੀਕ ਆ ਬਾਈ ਜੀ।
ਬਾਕੀ ਸਾਰੀਆਂ ਚੀਜ਼ਾਂ ਵਧੀਆ ਨੇ ਜੀ। ਤੇ ਸਭ ਤੋਂ ਹਾਂਜੀ, ਸਾਰੀਆਂ ਨੈਚੁਰਲ ਨੇ ਜੀ।
ਨੈਚੁਰਲ ਨੇ ਬਾਈ, ਹਨਾ, ਮੇਨ ਗੱਲ? ਠੀਕ ਆ ਬਾਈ।
ਕੌੜ ਤੁੰਬੇ ਦਾ ਚੂਰਨ ਸਾਡਾ ਸਭ ਤੋਂ ਸਪੈਸ਼ਲ ਆ ਜੀ।
ਜੀ ਬਾਈ ਜੀ।
ਬਹੁਤ ਸਭ ਤੋਂ ਜ਼ਿਆਦਾ ਸਾਡਾ ਕੌੜ ਤੁੰਬੇ ਦਾ ਚੂਰਨ ਵਿਕਦਾ ਜੀ।
ਠੀਕ ਆ ਬਾਈ, ਠੀਕ ਆ।
ਅਚਾਰ ਵਗੈਰਾ ਸਭ ਕੁਝ ਸਾਰਾ ਨੈਚੁਰਲ ਆ ਜੀ, ਕੋਈ ਐਵੇਂ ਮਿਲਾਵਟ ਵਾਲੀ ਗੱਲ ਨਹੀਂ ਹੈਗੀ।
ਮਿਲਾਵਟ ਵਾਲੀ ਨਹੀਂ।
ਸਾਰਾ ਨੈਚੁਰਲ ਹੈ, ਦੇਸੀ ਹੈ ਜੀ।
ਕੰਟੈਕਟ ਨੰਬਰ ਤੋਂ ਬਾਈ ਪਤਾ ਦੱਸ ਦਿਓ, ਮਤਲਬ ਆਪਾਂ ਕਿਵੇਂ ਮਿਲਾ ਸਕਦੇ ਹਾਂ ਉੱਤੇ ਦੱਸ ਦਿਓ ਬਾਈ।
ਸਾਡਾ ਜੀ ਪਿੰਡ ਖੇੜੀ ਆ ਜੀ, ਸੰਗਰੂਰ ਜ਼ਿਲ੍ਹਾ ਜੀ, ਖੇੜੀ ਸਾਹਿਬ ਆ, ਬਾਬਾ ਦਲੇਰ ਸਿੰਘ ਜੀ ਵਾਲੀ ਖੇੜੀ।
ਜੀ ਬਾਈ ਜੀ।
ਹਾਂਜੀ।
ਤੇ ਬਾਈ ਜੀ ਕੰਟੈਕਟ ਨੰਬਰ ਵੀ ਬੋਲ ਦਿਓ ਆਪਣਾ ਬਾਈ।
ਕੰਟੈਕਟ ਨੰਬਰ ਜੀ 94659 80600 ਆ ਜੀ।
ਠੀਕ ਆ ਬਾਈ ਜੀ।
ਹਾਂਜੀ।
ਧੰਨਵਾਦ ਤੁਹਾਡਾ ਬਹੁਤ ਜ਼ਿਆਦਾ ਬਾਈ।
ਠੀਕ ਹੈ ਜੀ, ਧੰਨਵਾਦ ਜੀ।